ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੋਦਲੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਜਰਸੀ ਕਰੋਸ ਗੱਭਣ ਗਾਂ ਵਿਕਾਊ ਆ, ਜਿਹਦੀ ਆਪਾਂ ਬਣਦੀ ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਆ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਂ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ। ਗੁਰਮੀਤ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
98764 30458।
98764
30458।
30458।
ਹਾਂਜੀ।
ਤੇ ਗਾਂ ਫਿਰ ਆਪਣੇ ਘਰ ਦੀ ਹੈ ਬਾਈ ਇਹ?
ਹਾਂਜੀ ਬਾਈ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਜੀ।
5 ਤਰੀਕ ਨੂੰ ਦਿਨ ਪੂਰੇ।
ਹਾਂਜੀ।
ਤੇ ਕਿੰਨਾ ਕੁ ਦੁੱਧ ਤੁਹਾਡੇ ਕੋਲੇ ਪੀਕ ਲੈਵਲ ਤੇ ਕੱਢਿਆ ਇਹਨੇ?
ਇਹਨੇ ਪਿਛਲੀ ਵਾਰ ਜੀ 14-15 ਕਿਲੋ ਦੁੱਧ ਕੱਢਿਆ ਜੀ।
ਠੀਕ ਹੈ, ਐਤਕੀ ਵੀ ਇੰਨਾ ਕੱਢ ਦੂਗੀ?
ਹਾਂਜੀ, ਐਤਕੀ ਤਾਂ ਵੱਧ ਉਮੀਦ ਆ ਵੀ ਮੰਨ ਲਾ 16-17 ਕਿਲੋ ਨੂੰ। ਵੱਧ।
ਐਤਕੀ ਵੱਧ ਕੱਢਣ ਦੀ ਉਮੀਦ।
ਹਾਂਜੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਦੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਜੀ, ਮੰਨ ਲਾ ਵੀ ਅੱਜ 5-6 ਦਿਨ ਪਏ ਆ ਜੀ।
ਅਜੇ 5-6 ਦਿਨ ਪਏ।
ਹਾਂਜੀ, ਹਫਤਾ ਮੰਨ ਲਓ।
ਤੇ ਮੇਰੇ ਹਿਸਾਬ ਨਾਲ ਅਜੇ 8-10 ਦਿਨ ਨਹੀਂ ਸੂੰਦੀ ਗਾਂ। ਥਣ ਥੁਣ ਬਹੁਤ ਸਾਫ਼ ਆ ਦੋਸਤੋ, ਸੀਲ ਠੰਡੀ ਆ ਬਾਈ, ਹੱਥ ਮਾਰ ਕੇ ਵਿਖਾ ਦਿਓ ਮਾੜਾ ਜਿਹਾ। ਦੇਖ ਸਕਦੇ ਆ ਦੋਸਤੋ, ਬਹੁਤ ਸਾਊ ਸੁਭਾਅ ਦੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ। ਤੇ ਢਿੱਲ ਵੀ ਚੰਗੀ ਪਈ ਆ ਦੋਸਤੋ, ਆ ਢਿੱਲ ਆ ਜਿਹੜੀ ਇਹਨੇ ਸਾਰੀ ਭਰਨੀ ਆ ਗਾਂ ਨੇ। ਦੇਖ ਸਕਦੇ ਆ ਢਿੱਲ।
ਢਿੱਲ ਢੁੱਲ ਬਹੁਤ ਪਈ ਜੀ।
ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ। ਦੇਖ ਸਕਦੇ ਆ ਜੀ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਚੰਗੀ ਰਾਜੀ ਪਲੀ ਆ ਦੋਸਤੋ, ਬਲੈਕ ਕਲਰ ਦੇ ਵਿੱਚ ਆ, ਤੇਲੀਆ ਬਲੈਕ ਤੇਲੀਆ ਕਲਰ ਆ ਤੇ ਜਰਸੀ ਨਾਲ ਕ੍ਰਾਸ ਆ। ਤੇ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਤੋਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਚੰਗੀ ਤਰ੍ਹਾਂ ਆ ਜਾਊਗੀ।
ਵਾਹ, ਹਟ ਜਾ।
ਉੱਤੇ ਨਾ ਪਾ, ਤੋਰ ਦੇ, ਲੰਮੀ ਲੈ ਚੱਲ।
ਢਿੱਲ ਦੋਸਤੋ ਚੰਗੀ ਪਈ ਆ, ਹਜੇ 8-10 ਦਿਨ ਨਹੀਂ ਗਾਂ ਸੂੰਦੀ ਤੇ 8 ਦਿਨਾਂ 10 ਦਿਨਾਂ ਦੇ ਵਿੱਚ ਲੇਵਾ ਇਹਨੇ ਚੰਗਾ ਬਣਾ ਜਾਣਾ ਤਕਰੀਬਨ। ਤੇ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਆ ਬਾਈ 55,000 ਰੁਪਏ।
55,000 ਤੇ ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਕਰ ਦਾਂਗੇ, ਹਾਂਜੀ।
ਲਓ ਵੀ ਮਿੱਤਰੋ, 55,000 ਬਾਈ ਨੇ ਇਹਦਾ ਮੁੱਲ ਰੱਖਿਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਦੋਸਤੋ, ਬਾਈ ਨੂੰ ਫੋਨ ਕਰਿਓ, ਸੌਦਾ ਤੁਹਾਡਾ ਹੋ ਜਾਣਾ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕਾਲ ਕਰਕੇ, ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਦੋਸਤੋ ਤੁਸੀਂ ਫੋਨ ਕਰਕੇ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਇੱਕ ਨਾ ਸੱਜਣੋ ਬਾਈ ਕੋਲੇ ਮੋਹਰਾ ਬਰੀਡ ਦਾ ਝੋਟਾ ਸੀਗਾ, M29 ਦਾ ਬੱਚਾ ਸੱਜਣੋ। ਮਦਰ ਰਿਕਾਰਡ ਬਾਈ ਨੇ 18 ਪਲੱਸ ਦੱਸਿਆ, ਜੈਡ ਬਲੈਕ ਆ, ਸੋਹਣੇ ਕੱਦ ਕਾਠ 'ਚ ਆ ਦੋਸਤੋ। ਜੇ ਕਿਸੇ ਵੀਰ ਨੇ ਦੋਸਤੋ ਮੱਝ ਕ੍ਰਾਸ ਕਰਾਉਣੀ ਹੋਏ, ਬਾਈ ਨਾਲ ਸੰਪਰਕ ਕਰ ਸਕਦੇ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਬਾਕੀ ਫੀਸ ਆ ਜਿਹੜੀ ਦੋਸਤੋ ਉਹ ਵੀ ਵਾਜਬ ਜੀ ਆ, ਬਿਲਕੁਲ ਬਰੀਕੀਆਂ ਬਹੁਤ ਆ ਦੋਸਤੋ, ਕੁੰਡਾ ਬਹੁਤ ਆ। ਇਹ ਕੋਈ ਵਾਲ ਦੋਸਤੋ ਸਰੀਰ ਦੇ ਉੱਤੇ ਹੈ ਨਹੀਂਗਾ ਚਿੱਟਾ, ਜੈਡ ਬਲੈਕ ਆ। ਸੰਪਰਕ ਕਰ ਲਿਓ ਜੀ ਬਾਈ ਨਾਲ।